ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਪੱਤੀ ਦਾ ਨਹੀਂ ਕਰਿਆ, ਸਾਰੇ ਪਿੰਡ ਦਾ ਕਰਿਆ ਹੱਥ ਬੰਨ੍ਹ ਕੇ, ਤੇ ਨਗਰ ਨੇ ਹੰਗਾਰਾ ਦਿੱਤਾ ਤਾਂ ਆਇਆ ਔਰ ਇਹ। ਬਾਕੀ ਉਹ ਪੈਸਾ ਨਾਲ ਕੋਈ ਖਰੀਦਿਆ ਨਹੀਂ ਜਾਂਦਾ। ਜੇ ਸਰਬਸੰਮਤੀ ਹੁੰਦੀ ਆ, ਸੰਗਤ ਕਹਿੰਦੀ ਹੈ, ਆਪਾਂ ਨਗਦ ਤੀਹ ਲੱਖ ਵੀ ਦੇ ਸਕਦੇ ਹਾਂ। ਉਹ ਪੈਸਾ ਨਹੀਂ ਖਰੀਦਦੇ। ਜੇ ਪਿੰਡ ਕਹੂਗਾ, ਜੇ ਪਿੰਡ ਕਹੂਗਾ ਤੀਹ ਲੱਖ ਦੇਊਂਗਾ, ਨਗਦ ਦੇਊਂ, ਕੋਈ ਚੱਕਰ ਨਹੀਂ।
ਤੀਹ ਲੱਖ ਮੈਂਬਰ ਦਾ ਹੈਗਾ।
ਬਾਕੀ ਸਰਬਸੰਮਤੀ ਹੁੰਦੀ ਹੈ, ਉਹ ਪੈਸਾ ਨਾਲ ਖਰੀਦਿਆ ਨਹੀਂ ਜਾਂਦਾ ਕੋਈ। ਅੱਧੀ ਰਾਤ ਕੋਈ ਮੈਨੂੰ ਟੈਲੀਫੋਨ ਕਰਦਾ ਹੈ, ਖੜੀ ਬਾਈ, ਖੜ ਜਾ ਬਾਈ,
ਸਰਬਸੰਮਤੀ ਹੁੰਦੀ ਨਹੀਂ ਜੀ ਨਾ, ਸਰਬਸੰਮਤੀ ਕੋਈ ਨਹੀਂ ਹੁੰਦੀ।
ਉਹ ਤਾਂ ਚੱਲ
ਇੱਕ ਮਿੰਟ, ਗੱਲ ਸੁਣ। ਤੇਰੀ ਕੋਈ ਗੱਲ ਨਹੀਂ ਕਰਦੇ ਬਾਈ।
ਤੇਰੀ ਉਹਦਾ ਤੂੰ ਆਪ।
ਹਾਂ, ਤੇ ਉਸ ਤੋਂ ਬਾਅਦ ਇਹ ਹੈ ਜੀ, ਜੇ ਮੈਂ ਕਿਤੇ ਟੈਲੀਫੋਨ ਨਹੀਂ ਚੱਕਿਆ ਜਾਂ ਕਿਸੇ ਕੰਮ ਨਹੀਂ ਗਿਆ ਤਾਂ ਦੱਸਿਓ। ਜਦੋਂ ਕੋਈ ਹੁਕਮ ਕਰਦਾ ਹੈ, ਨੰਗੇ ਭਰੀ ਜਾਂਦਾ ਮੇਰਾ, ਕੋਈ ਕੰਮ ਖਰਾਬ ਹੋਵੇ, ਕੁਛ ਹੋਵੇ ਘਰ ਦਾ।
ਜਿਹੜਾ ਬੰਦਾ ਗੱਲ ਕਰ ਸਕਦਾ ਮੂੰਹ ਤੇ ਕਹਿ ਸਕਦਾ, ਬੇ ਬਾਅਦ ਚ ਨਾ ਕਰੋ ਕੋਈ। ਹੁਣ ਕਹਿ ਸਕਦਾ ਮੂੰਹ ਤੇ, ਦੋਏ ਬੰਦੇ ਖੜੇ ਨੇ ਵੀ ਆਹ ਮੇਰਾ ਇਹਨੇ ਐ ਨਹੀਂ ਕਰਿਆ, ਐ ਨਹੀਂ ਕਰਿਆ।
ਜੇ ਕੋਈ ਹੋਰ ਆਉਂਦਾ ਕੋਈ ਮੈਦਾਨ ਦੇ ਵਿੱਚ ਆ ਸਕਦਾ ਹੈ, ਕੋਈ ਅਗਰ ਅੱਜ ਸਾਰਾ ਨਗਰ ਖੜਾ ਹੋਰੇ, ਜੇ ਕੋਈ ਹੋਰ ਚੋਣ ਲੜਨ ਤਾਂ ਆ ਸਕਦਾ ਤੇ ਬੰਦਾ ਕੋਈ ਨਹੀਂ।
ਹਾਂ ਹਾਂ, ਸਿੱਧੀ ਗੱਲ ਹੈਗੀ
ਮੈਂ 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 ਵੀ ਖੜਾ ਹੋਣਾ ਜੀ।
ਬਾਈ, ਬਰੋਬਰ ਖੜਾ ਤੂੰ ਚਿੱਟਿਆ, ਬਰੋਬਰ ਖੜਾ ਤੂੰ। ਇਹਨੇ ਬੋਲਤਾ, ਤੂੰ ਬੋਲ ਸਕਦਾ ਹੈਗਾ ਤੂੰ।
ਹਾਂ, ਮੈਂ ਕਹਿਣਾ ਵੀ ਕੋਈ ਬੰਦਾ ਹੋਰ ਲੜਨਾ ਚਾਹੁੰਦਾ ਚੋਣ, ਇਹ ਵਿੱਚ ਆ ਜਾਓ ਭਾਈ।
ਹਾਂ, ਉਹ ਬੋਲ ਸਕਦਾ ਇਹ ਇਹ 'ਚ ਕੋਈ ਉਹ ਨਹੀਂ।
ਆਪਾਂ ਇਸ ਇੱਧਰ ਕਰ ਲਾ ਸੰਗਤ।
ਇੱਧਰ ਆ ਜਾ।